ਤੇ ਫਖਰ ਕਰਿਆ ਕਰੋ। ਕਿਤੇ ਰਾਜ ਭਾਗ ਕਰਨ ਵਾਲੀ ਕੌਮ ਤੇ 26-26 ਕਰੋੜ ਰੁਪਏ ਦੇ ਕੋਹੇ ਨੂਰ ਹੀਰੇ ਆਪਣੇ ਡੌਲਿਆਂ ਤੇ ਬੰਨਣ ਵਾਲੀ ਕੌਮ ਅੱਜ 2.5 ਰੁਪਏ ਕਿਲੋ ਵਾਲੀ ਕਣਕ ਉਡੀਕਣ ਡਈ ਆ ਵੀ 5-5 ਕਿਲੋ ਕਣਕ ਮਿਲ ਜੇ। ਉਹ 26 ਇਹਨਾਂ ਦਿਨਾਂ 'ਚ ਨਹੀਂ, 1802 ਦੀ ਗੱਲ ਕਰ ਰਿਹਾ, ਉਦੋਂ ਦਾ 26 ਕਰੋੜ ਰੁਪਏ ਦਾ ਕੋਹੇ ਨੂਰ ਹੀਰਾ ਡੌਲਿਆਂ ਤੇ ਬੱਝਦਾ ਸੀ। ਤੁਹਾਡਾ ਰਾਜ ਭਾਗ, ਹਰ ਇੱਕ ਬੰਦਾ ਕਹਿੰਦਾ ਸੀ ਪਰਮਾਤਮਾ ਰਾਜ ਭਾਗ ਹੋਵੇ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਭਾਗ ਹੋਵੇ। ਕਹਾਣੀ ਮੈਂ ਥੋੜੀ ਜਿਹੀ ਅਗਾਂਹ ਜਾ ਕੇ ਸ਼ੁਰੂ ਕਰਨੀ ਹੈ, ਕਿਉਂਕਿ ਨੌਜਵਾਨ ਵੀਰ ਬੜੇ ਵਿੱਚ ਬੈਠੇ ਨੇ, ਇਹਨਾਂ ਦੇ ਮਨ ਦੀ ਭਾਵਨਾ ਹੁੰਦੀ ਹੈ। ਤੋ ਸਤਿਗੁਰੂ ਕਿਰਪਾ ਕਰੇ ਮਹਾਰਾਜ, ਤੁਹਾਡੀ ਤੇ ਸਾਡੀ ਤਾਰ ਜੁੜ ਜਾਵੇ ਤੇ ਦੋਨਾਂ ਦੀ ਰਲ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਬਣ ਆਵੇ। ਇੱਕ ਵਾਰੀ ਉਚਾਰਨ ਕਰੋ ਜੀ, ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਭੈਣੋ, ਤੁਹਾਡੇ ਵਰਗੀ ਇੱਕ ਮਾਈ, ਉਹ ਗੁਰੂ ਗੁਰੂ ਜਪਣ ਵਾਲੀ, ਬੜੀ ਬੰਦਗੀ ਕਰੇ, ਉਹਦੀ ਬੜੀ ਇਬਾਦਤ, ਬੜਾ ਉਹਦਾ ਨਿਤਨੇਮ ਬੀਬੀ ਦਾ। ਉਹਨੇ ਇੱਕ ਧੀ ਨੂੰ ਜਨਮ ਦਿੱਤਾ ਤੇ ਧੀ ਜਦੋਂ 4-5 ਸਾਲਾਂ ਦੀ ਹੋਈ ਨਾ, ਉਹ ਧੀ ਵੀ ਕੀਰਤਨ ਲੱਗ ਪਈ ਕਰਨ। ਛੋਟੇ ਛੋਟੇ ਬੱਚੇ ਕਿਤੇ ਤੁਸੀਂ ਵੇਖੋ ਨਾ, ਪ੍ਰੈਕਟੀਕਲ ਕਰਕੇ ਵੇਖਿਓ ਇੱਕ ਪ੍ਰੈਕਟੀਕਲ। ਤੁਸੀਂ ਆਪਣੇ ਮੋਬਾਈਲ ਦੀ ਜਿਹੜੀ ਰਿੰਗ ਟਿਊਨ ਲਾਈ ਹੋਵੇਗੀ ਨਾ, ਜੇ ਤੇ ਸ਼ਬਦ ਦੀ ਲਾਈ ਹੋਵੇਗੀ, ਜਦੋਂ ਤੁਹਾਡਾ ਫੋਨ ਵੱਜੇਗਾ ਤੁਹਾਡਾ ਬੱਚਾ ਨਾਲ ਹੀ ਸ਼ਬਦ ਸ਼ੁਰੂ ਕਰ ਦੇਵੇਗਾ, ਨਾਲ ਹੀ ਸ਼ਬਦ। ਤੇਰੇ ਚਮਕੀਲਾ ਲਾਇਆ ਉਹ ਤੈਨੂੰ ਚਮਕੀਲਾ ਬੋਲਣਾ, ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਨੋਂ ਤੇ ਰਹਿ ਗਿਆ ਉਹ। ਇਸ ਕਰਕੇ ਮੈਂ ਬੇਨਤੀ ਕਰ ਰਿਹਾ, ਤੁਸੀਂ ਘਰ ਦਾ ਮਾਹੌਲ ਜਿਹੋ ਜਿਹਾ ਬਣਾਓਗੇ, ਬੱਚੇ ਤੁਹਾਡੇ ਉਸ ਤਰ੍ਹਾਂ ਦੇ ਬਣਦੇ ਜਾਣਗੇ, ਉਸ ਤਰ੍ਹਾਂ ਦੇ। ਇਹ ਤੁਹਾਡੇ ਤੇ ਡਿਪੈਂਡ ਹੈ ਵੀ ਤੁਸੀਂ ਆਪਣੇ ਘਰ ਦੇ ਵਿੱਚ ਮਾਹੌਲ ਕਿਹੋ ਜਿਹਾ ਬਣਾਓ। ਉਹ ਪਰਿਵਾਰ ਦਾ ਮਾਹੌਲ ਬੜਾ ਵਧੀਆ। ਇਹੋ ਕਹਿ ਲਵਾਂ ਵੀ ਉਹ ਪਰਿਵਾਰ ਦੇ ਵਿੱਚ ਜਿਹੜੀ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਉਹਦਾ ਬੱਚਾ ਕੁੱਖ ਵਿੱਚ ਵੀ ਰੱਬ ਨਾਲ ਜੁੜਿਆ ਹੁੰਦਾ ਸੀਗਾ ਤੇ ਜਨਮ ਲੈ ਕੇ ਵੀ ਬੱਚਾ ਪਰਮਾਤਮਾ ਨਾਲ ਜੁੜਿਆ ਹੁੰਦਾ ਸੀ। ਤੇ ਕੁੱਖ ਵਿੱਚ ਬੱਚਾ ਤਾਂ ਹੀ ਜੁੜੂ ਜੇ ਮਾਂ ਸਿਮਰਨ ਕਰਦੀ ਹੋਵੇਗੀ, ਗੁਰਬਾਣੀ ਪੜ੍ਹਦੀ ਹੋਵੇਗੀ ਤਾਂ। ਭੈਣੋ, ਪ੍ਰੈਕਟੀਕਲ ਕਰਕੇ ਵੇਖਿਓ ਕਿਤੇ, ਰੱਬ ਕਿਰਪਾ ਕਰੇ ਨਾ, ਜਦੋਂ ਕਿਤੇ ਬੱਚੇ ਨੇ ਜਨਮ ਲੈਣਾ ਹੋਵੇ, ਭੈਣੋ ਨਿਤਨੇਮ ਨਾ ਛੱਡਿਓ, ਵਾਹਿਗੁਰੂ ਗੁਰਮੰਤਰ ਦਾ ਜਾਪ ਨਾ ਛੱਡਿਓ, ਤੇ ਜਿਹੜਾ ਤੁਹਾਡੀ ਕੁੱਖ ਤੋਂ ਬੱਚਾ ਜਨਮ ਲਵੇਗਾ, ਤੁਹਾਨੂੰ ਇਹ ਨਹੀਂ ਕਹਿਣਾ ਪਵੇਗਾ ਪੁੱਤ ਬਾਣੀ ਪੜ੍ਹ ਤੇ ਗੁਰਦੁਆਰੇ ਜਾਇਆ ਕਰ। ਉਹ ਸ਼ਾਮਾਂ ਨੂੰ ਆਪਣੇ ਆਪ ਤੁਹਾਡੀ ਉਂਗਲ ਪਕੜ ਕੇ ਗੁਰੂ ਘਰ ਵਿੱਚ ਲੈ ਕੇ ਤੁਹਾਨੂੰ ਜਾਵੇਗਾ। ਉਹ ਮਾਂ ਨੇ ਇੱਕ ਧੀ ਨੂੰ ਜਨਮ ਦਿੱਤਾ, ਧੀ ਰੱਬ ਨਾਲ ਜੁੜੀ ਹੋਈ। ਫਿਰ ਕਰਦਿਆਂ ਕਰਦਿਆਂ ਸਮਾਂ ਆ ਗਿਆ 1963 ਦਾ, ਤੇ ਮਾਂ ਨੇ ਪਰਿਵਾਰ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਤੇ ਘਰ ਦੇ ਵਿੱਚ ਸਹਿਜ ਪਾਠ ਆਰੰਭ ਕਰ ਦਿੱਤੇ। ਇਹ ਪਰਿਵਾਰ ਅਖੰਡ ਕੀਰਤਨੀ ਜਥੇ ਨਾਲ ਜੁੜਿਆ ਹੋਇਆ, ਅਖੰਡ ਕੀਰਤਨੀ ਜਥੇ ਨਾਲ।
ਤੇ ਅਖੰਡ ਕੀਰਤਨੀ ਜਥੇ ਦੀ ਅੱਜ ਵੀ ਇਹ ਮੁਹਾਰਤ ਹੈ, ਉਹ ਰਲ ਮਿਲ ਕੇ ਪਰਿਵਾਰਾਂ ਦੇ ਵਿੱਚ ਕੀਰਤਨ ਕਰਦੇ ਨੇ, ਰਾਤ ਰੈਣ ਸਬਾਈ ਕੀਰਤਨ ਕਰਦੇ, ਅੱਜ ਤੇਰੇ ਘਰ, ਪਰਸੋਂ ਮੇਰੇ ਘਰ, ਉਹਦੇ ਤੋਂ ਬਾਅਦ ਦੂਜੇ ਵਾਲੇ ਉਹ ਕੀਰਤਨ ਰੈਣ ਸਬਾਈ ਕੀਰਤਨ ਦਰਬਾਰ ਕਰਦੇ। ਉਹਨਾਂ ਦੇ ਨਿੱਕੇ ਨਿੱਕੇ ਬੱਚੇ ਵੀ ਦਮਾਲੇ ਬਹਿ ਕੇ, ਜਦੋਂ ਅਗਾੜੀ ਬਹਿ ਕੇ ਅੱਖਾਂ ਮੀਟ ਕੇ ਪਰਮਾਤਮਾ ਦਾ ਸਿਮਰਨ ਕਰਦੇ ਤੇ ਅਨੁਭਵ ਕਰੀਦਾ ਵੀ ਇਹ ਨਿੱਕੇ ਨਿੱਕੇ ਬੱਚੇ ਵਾਕਿਆ ਜੁੜੇ ਹੋਏ ਨੇ। ਉਹ ਜਿਨ੍ਹਾਂ ਦਾ ਜਨਮ ਹੀ ਕੀਰਤਨ ਵਿੱਚ ਹੋਵੇ, ਉਹ ਬੱਚੇ ਪਰਮਾਤਮਾ ਨਾਲ ਜੁੜੇ ਕਿਉਂ ਨਾ ਹੋਣ? ਉਹ ਜਦੋਂ ਮਾਂ ਨੇ ਗੁਰਬਾਣੀ ਪੜ੍ਹ ਕੇ ਕੀਰਤਨ ਕਰਕੇ ਇੱਕ ਰੱਬ ਦੇ ਪਿਆਰੇ ਨੂੰ ਜਨਮ ਦਿੱਤਾ, ਇੱਕ ਛੋਟੇ ਜਿਹੇ ਬੱਚੇ ਨੂੰ ਜਨਮ ਦਿੱਤਾ, ਇਤਿਹਾਸਕਾਰ ਕਹਿੰਦੇ ਉਹਨਾਂ ਦਾ ਪਿੰਡ ਅੱਜ ਵੀ ਕਹਿੰਦਾ, ਉਹ ਪਿੰਡ ਕਹਿੰਦਾ ਵੀ ਉਹ ਬੱਚਾ ਜਨਮ ਵੇਲੇ ਵਾਕਿਆ ਹੀ ਨਹੀਂ ਸੀਗਾ ਰੋਇਆ। ਉਹ ਜਦੋਂ ਬੱਚੇ ਨੂੰ ਜਨਮ ਦਿੱਤਾ ਨਾ, ਤੇ ਗੁਰੂ ਕਾ ਵਜ਼ੀਰ ਘਰ ਵਿੱਚ ਗੁਰਬਾਣੀ ਪੜ੍ਹਨ ਆਉਂਦਾ, ਮਾਂ ਆਪ ਗੁਰਬਾਣੀ ਪੜ੍ਹਦੀ ਹੈ। ਤੇ ਭੈਣੋ, ਜਦੋਂ ਮਾਂ ਨੇ ਬੱਚੇ ਨੂੰ ਜਨਮ ਦੇਣਾ ਸੀ ਨਾ, ਸਾਰੀ ਰਾਤ ਘਰ ਦੇ ਵਿੱਚ ਅਖੰਡ ਕੀਰਤਨੀ ਜਥਾ ਕੀਰਤਨ ਕਰਦਾ ਰਿਹਾ ਸਾਰੀ ਰਾਤ। ਜਦੋਂ ਅੰਮ੍ਰਿਤ ਵੇਲਾ ਹੋਇਆ, ਪਰਮਾਤਮਾ ਨੇ ਕਿਰਪਾ ਕੀਤੀ, ਇਧਰੋਂ ਬੱਚੇ ਨੇ ਜਨਮ ਲਿਆ, ਉਧਰੋਂ ਰਾਗੀ ਜਥੇ ਨੇ ਸ਼ਬਦ ਪੜ੍ਹਿਆ, ਸਤਿਗੁਰ ਸਾਚੈ ਦੀਆ ਭੇਜ। ਜਦੋਂ ਸ਼ਬਦ ਪੜ੍ਹਿਆ ਨਾ, ਦਾਈ ਨੇ ਆਣ ਕੇ ਵਧਾਈ ਦਿੱਤੀ ਵੀ ਸਰਦਾਰ ਦਲਜੀਤ ਸਿੰਘ ਜੀ, ਤੁਹਾਨੂੰ ਵਧਾਈਆਂ ਹੋਣ, ਤੁਹਾਨੂੰ ਪੁੱਤ ਨੇ ਇੱਕ ਬੱਚਾ ਬਖਸ਼ਿਸ਼ ਕੀਤਾ, ਇੱਕ ਪਰਮਾਤਮਾ ਨੇ ਪੁੱਤ ਬਖਸ਼ਿਆ ਤੇ ਪੁੱਤ ਵੀ ਇਹੋ ਜਿਹਾ। ਦਾਈ ਨੇ ਆਖਿਆ, ਮੈਂ ਇਹੋ ਜਿਹਾ ਬੱਚਾ ਨਹੀਂ ਵੇਖਿਆ ਜਿਹੜਾ ਜਨਮ ਤੋਂ ਬਾਅਦ ਰੋਇਆ ਨਾ ਹੋਵੇ, ਪਰ ਦਿਲਜੀਤ ਸਿਆਂ, ਤੇਰਾ ਇੱਕ ਪੁੱਤ ਆ ਜਿਹੜਾ ਜਨਮ ਤੋਂ ਬਾਅਦ ਰੋਇਆ ਨਹੀਂ। ਰੋਣ ਵਾਲੇ ਬਹੁਤੀਆਂ ਕੁਰਬਾਨੀਆਂ ਨਹੀਂ ਕਰਦੇ ਹੁੰਦੇ। ਕੁਰਬਾਨੀ ਉਹ ਕਰਦੇ ਹੁੰਦੇ ਨੇ ਜਿਨ੍ਹਾਂ ਦਾ ਚੌਂਕੜਾ ਵੱਜਾ ਹੋਵੇ ਤਾਂ ਹੀ ਗੁਰੂ ਗੁਰੂ, ਤੇ ਜਿਨ੍ਹਾਂ ਦੇ ਸਿਰ ਤੇ ਆਰਾ ਰੱਖਿਆ ਹੋਵੇ ਉਹ ਤਾਂ ਵੀ ਜ਼ੁਬਾਨ ਤੋਂ ਗੁਰੂ ਗੁਰੂ ਨਿਕਲੇ। ਕੁਰਬਾਨੀ ਇਹਨੂੰ ਕਹਿੰਦੇ ਨੇ ਭਾਈ। ਹੁਣ ਸਨਮਾਨਯੋਗ ਖਾਲਸਾ ਜੀ, ਉਹ ਗੁਰੂ ਘਰ ਦੇ ਵਜ਼ੀਰ ਨੇ ਉਹ ਬੱਚੇ ਦਾ ਜਨਮ ਰੱਖਿਆ। ਜਦੋਂ ਨਾਮ ਰੱਖਿਆ ਨਾ ਬੱਚੇ ਦਾ, ਤੇ ਬੱਚੇ ਦਾ ਨਾਮਕਰਨ ਕੀਤਾ ਗਿਆ ਸੰਗਤ ਦੇ ਵਿੱਚ, ਬੱਚੇ ਦੇ ਮੂੰਹ ਨੂੰ ਧਰਿਆਵਲ ਕੜਾਹ ਪ੍ਰਸ਼ਾਦ ਦੀ ਦੇਗ, ਉਹਦਾ ਕਿਣਕਾ ਉਹਦੇ ਲਬਾਂ ਨਾਲ ਲਾਇਆ ਗ੍ਰੰਥੀ ਸਿੰਘ ਨੇ ਤੇ ਨਾਂ ਰੱਖ ਦਿੱਤਾ ਸੁਰਿੰਦਰ ਸਿੰਘ। ਬੜਾ ਗਹਿਰਾ ਨਿਛੋਹ। ਜਦੋਂ ਕੁਝ ਕੁ ਮਹੀਨਿਆਂ ਦਾ ਹੋਇਆ, ਦਾਦੀ ਚੁੱਕੇ ਤੇ ਦਾਦੀ ਨੇ ਆਖਿਆ, ਨੀ ਧੀਏ, ਨਾਂ ਬੜਾ ਪਿਆਰਾ ਮੇਰੇ ਪੋਤਰੇ ਦਾ। ਤੁਹਾਡੇ ਚ ਦਾਦੀਆਂ ਬੈਠੀਆਂ ਹੋਣਗੀਆਂ, ਦਾਦੀਆਂ ਅੱਧਾ ਨਾਂ ਲੈ ਕੇ ਆਵਾਜ਼ ਮਾਰਦੀਆਂ, ਸੋਨੂ ਕਹਿਣਗੀਆਂ, ਰਾਜਾ ਕਹਿਣਗੀਆਂ, ਕੁਝ ਕਹਿਣਗੀਆਂ। ਉਹ ਦਾਦੀ ਨੇ ਆਖਿਆ, ਕਹਿਣ ਲੱਗੀ, ਨੀ ਨਰਿੰਦਰ ਕੌਰੇ, ਮੇਰੇ ਪੋਤਰੇ ਦਾ ਨਾਂ ਬੜਾ ਵਧੀਆ, ਪਰ ਮੇਰਾ ਜੀ ਕਰਦਾ ਵੀ ਆਪਣੇ ਪੋਤਰੇ ਦਾ ਮੈਂ ਅੱਧਾ ਨਾਂ ਰੱਖਾਂ ਕੋਈ ਨਾ ਕੋਈ। ਤੇ ਮਾਂ ਨੇ ਆਖਿਆ ਵੀ ਕੋਈ ਗੱਲ ਨਹੀਂ ਮਾਤਾ ਜੀ, ਜਿਵੇਂ ਤੁਹਾਡਾ ਹੁਕਮ, ਤੁਹਾਡੇ ਮਨ ਦੀ ਮੌਜ ਹੈ, ਤੁਸੀਂ ਖੁਸ਼ ਚਾਹੀਦੇ। ਤੇ ਦਾਦੀ ਨੇ ਆਖਿਆ, ਫਿਰ ਅੱਜ ਤੋਂ ਬਾਅਦ ਮੇਰੇ ਪੋਤਰੇ ਦਾ ਨਾਂ ਤੂੰ ਰੱਖਿਆ ਸੁਰਿੰਦਰ ਸਿੰਘ, ਤੇ ਨਾਂ ਪੂਰਾ ਮੈਂ ਕਰ ਦਿੰਨੀ ਆ। ਅੱਧਾ ਨਾਂ ਦਾਦੀ ਨੇ ਰੱਖ ਦਿੱਤਾ ਸੋਢੀ। ਹੁਣ ਤੁਹਾਡੇ ਸਾਹਮਣੇ 22-23 ਸਾਲਾਂ ਦੇ ਨੌਜਵਾਨ ਦੀ ਤਸਵੀਰ ਉੱਕਰ ਗਈ ਹੋਵੇਗੀ।
ਉਹ ਨੌਜਵਾਨ ਦਿਲਾਂ ਦੀ ਧੜਕਣ। ਪਰ ਬਹੁਤਾ ਸਮਾਂ ਨਾ ਬੀਤਿਆ, 2 ਸਾਲ ਬੀਤੇ ਤੇ ਸੁਰਿੰਦਰ ਸਿੰਘ ਦੀ ਮਾਤਾ ਅਕਾਲ ਚਲਾਣਾ ਕਰ ਗਈ। ਮਾਤਾ ਭੈਣੋ, ਅਰਦਾਸ ਕਰਿਓ ਮਹਾਰਾਜ ਦੇ ਚਰਨਾਂ 'ਚ, ਸਤਿਗੁਰੂ ਸੱਚੇ ਪਾਤਸ਼ਾਹ ਕਿਸੇ ਬੱਚੇ ਦੀ ਮਾਂ ਨਾ ਖੋਹੀਂ। ਇੱਕ ਐਗਜ਼ਾਮਪਲ ਦੇਣਾ, ਤੁਹਾਡੇ ਚਰਨਾਂ 'ਚ ਬੇਨਤੀ ਕਰਦਾ। ਬਾਬੇ ਜੇਠੇ ਦੀ ਮਾਤਾ ਅਕਾਲ ਚਲਾਣਾ ਕਰ ਗਈ ਸੀ ਨਾ, ਦਇਆ ਕੌਰ, 6 ਸਾਲਾਂ ਦਾ ਸੀਗਾ ਤੇ 7 ਸਾਲਾਂ ਦਾ ਹੀ ਬਾਬਾ ਜੇਠਾ ਜਦੋਂ ਬਾਪੂ ਅਕਾਲ ਚਲਾਣਾ ਕਰ ਗਿਆ। 7 ਸਾਲਾਂ ਦੀ ਉਮਰ ਵਿੱਚ ਪ੍ਰਮਾਤਮਾ ਨੇ ਮਾਂ ਬਾਪ ਖੋਹ ਲਏ। ਪਰ ਜਦੋਂ ਨਾਨੀ ਲੱਗੀ ਸੀ ਨਾ ਘਰ ਨੂੰ ਜਿੰਦਰਾ ਮਾਰਨ, ਤੇ ਨਾਨੀ ਵਿਚਾਰੀ ਦੀਆਂ ਧਾਹਾਂ ਨਿਕਲ ਗਈਆਂ। ਆਂਢ ਗੁਆਂਢ ਇਕੱਠਾ ਹੋਇਆ, ਜਦੋਂ ਲੈ ਕੇ ਲੱਗੀ ਆਪਣੇ ਦੋਹਤੇ ਨੂੰ ਤੁਰਨ, ਤੇ ਕੁਦਰਤ ਰਾਣੀ ਨੇ ਖਿੜਖੜਾ ਕੇ ਹੱਸਿਆ, ਆਖਿਆ ਹੋਵੇਗਾ, ਜਦੋਂ ਨਾਨੀ ਦੇ ਵਿਚਾਰੀ ਦੇ ਆਂਦਰਾਂ ਨੂੰ ਸੇਕ ਲੱਗਾ, ਉਹਨੇ ਬੁੱਬ ਮਾਰ ਕੇ ਆਖਿਆ, ਮਹਾਰਾਜ, ਮੇਰੇ ਵਰਗੀ ਔਰਤ ਦੁਨੀਆ ਤੇ ਬਦਨਸੀਬ ਕੋਈ ਨਾ ਹੋਵੇ, ਜਿਹੜੇ ਆਪਣੀ ਧੀ ਤੇ ਜਵਾਈ ਦੇ ਘਰ ਨੂੰ ਤਾਲਾ ਲਾਵੇ। ਪਰ ਕੁਦਰਤ ਰਾਣੀ ਨੇ ਆਖਿਆ, ਮਾਂ, ਅੱਜ ਇਹਦੇ ਘਰ ਦਾ ਇੱਕ ਦਰਵਾਜ਼ਾ ਬੰਦ ਕਰਨ ਲਈ ਸਮਾਂ ਆਉਣਾ, ਇਹਦੇ ਘਰ ਦੇ ਚਾਰ ਦਰਵਾਜ਼ੇ ਖੋਲ੍ਹਣੇ ਨੇ, ਚਾਰ ਦਰਵਾਜ਼ੇ। ਜਿਹਦਾ ਰੱਬ ਮਾਂ ਬਾਪ ਖੋਹ ਲਵੇ, ਪਤਾ ਨਹੀਂ ਉਹਦੇ ਕਰਮਾਂ 'ਚ ਉਹਨੇ ਗਾਂਹ ਕੀ ਲਿਖਿਆ ਹੁੰਦਾ। ਮਾਂ ਵਿਚਾਰੇ ਦੀ 2 ਸਾਲਾਂ 'ਚ ਤੁਰ ਗਈ, 7 ਸਾਲਾਂ ਦਾ ਹੋਇਆ ਤੇ ਇਹਦਾ ਬਾਪੂ ਵੀ ਅਕਾਲ ਚਲਾਣਾ ਕਰ ਗਿਆ। ਸਤਿਕਾਰਯੋਗ ਦਲਜੀਤ ਸਿੰਘ, ਉਹ ਵੀ ਅਕਾਲ ਚਲਾਣਾ ਕਰ ਗਿਆ, ਮਾਂ ਵੀ ਅਕਾਲ ਚਲਾਣਾ ਕਰ ਗਈ। ਭੈਣੋ, ਫਿਰ ਇਹਦੀ ਤਾਈ ਨੇ ਪਾਲਿਆ, ਤਾਈ ਨੇ, ਮਾਤਾ ਗੁਰਦੇਵ ਪਾਲ ਕੌਰ ਨੇ। ਉਹਨੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਇਹਦੀ ਮਾਂ ਮਰ ਗਈ ਜਾਂ ਇਹਦਾ ਬਾਪੂ ਤੁਰ ਗਿਆ। ਇਹਦੇ ਤਾਏ ਨੇ ਵੀ ਨਹੀਂ ਮਹਿਸੂਸ ਹੋਣ ਦਿੱਤਾ ਵੀ ਇਹਦਾ ਬਾਪੂ ਤੁਰ ਗਿਆ। ਆਪਣੇ ਪੁੱਤਾਂ ਦੇ ਨਾਲੋਂ ਵੱਧ ਪਿਆਰ ਕਰਨਾ, ਆਪਣੇ ਪੁੱਤਾਂ ਦੇ ਨਾਲੋਂ ਵੱਧ। ਅੱਜ ਦੁਨੀਆ ਦੀ ਏਡੀ ਵੱਡੀ ਤਰਾਸਦੀ ਐ, ਇੱਕ ਭਰਾ ਕਿਤੇ ਦੁਨੀਆ ਤੋਂ ਤੁਰ ਜਾਵੇ ਤੇ ਦੂਜਾ ਭਰਾ ਭਰਜਾਈ ਨੂੰ ਧੱਕੇ ਮਾਰ ਕੇ ਸਮੇਤ ਬੱਚਿਆਂ ਬਾਹਰ ਕੱਢ ਕੇ ਕੋਠੀ ਤੇ ਤੇ ਜ਼ਮੀਨ ਤੇ ਕਬਜ਼ਾ ਕਰ ਲੈਂਦਾ ਹੈ। ਇੰਨੀ ਕੁ ਸਾਡੀ ਇਨਸਾਨੀਅਤ ਰਹਿ ਗਈ। ਆਹ ਹੈ ਅੱਜ ਦੀ ਸਾਡੀ ਦੌੜ, ਮੈਨੂੰ ਭਰਾ ਨਹੀਂ ਚਾਹੀਦਾ, ਮੈਨੂੰ ਭਰਾ ਦੀ ਜ਼ਮੀਨ ਚਾਹੀਦੀ ਹੈ। ਅੱਜ ਤੇ ਭੈਣਾਂ ਵੀ ਕਹਿੰਦੀਆਂ, ਵੀਰ, ਪਿਛਲੀ ਰੱਖੜੀ ਤੇ ਨਹੀਂ ਸੀ ਤੂੰ ਆਇਆ, ਐਤਕੀਂ ਵੀ ਨਹੀਂ ਆਇਆ। ਤੇ ਮੇਰਾ ਘਰ ਵਾਲਾ ਕਹਿੰਦਾ ਵੀ 1.5 ਕਿੱਲਾ ਤੈਨੂੰ ਆਉਂਦੀ ਆ, ਚੱਲ ਹਾਂ ਨਾਂ ਲਵਾ ਕੇ ਲਿਆ। ਆਹ ਸਾਡੇ ਰਿਸ਼ਤੇ ਰਹਿ ਗਏ ਜੀ ਅੱਜ। ਦੁਨੀਆ ਖਾਣ ਪੀਣ ਦੀ ਯਾਰ ਆ, ਕੋਈ ਭੈਣ ਹੋਵੇਗੀ ਜਿਹੜੀ ਭਰਾ ਨੂੰ ਦਿਲੋਂ ਪਿਆਰ ਕਰਦੀ ਹੋਵੇਗੀ ਤੇ ਜਿਹੜੀ ਦੋਵੇਂ ਵੇਲੇ ਸੁੱਖ ਮੰਗਦੀ ਹੋਵੇ, ਵੀਰਾ, ਤੇਰੇ ਵੱਲੋਂ ਮੈਨੂੰ ਤੱਤੀ ਹਵਾ ਨਾ ਆਵੇ, ਤੱਤੀ ਹਵਾ। ਮਾਫੀ ਦਿਓ, ਨਹੀਂ ਤੇ ਇਹੋ ਜਿਹੀਆਂ ਵੀ ਭੈਣਾਂ ਹੈਗੀਆਂ, ਭਰਾਵਾਂ ਦੇ ਕੱਖ ਚੁਣ ਕੇ ਰੱਖ ਦਿੰਦੀਆਂ। ਤੇਰੇ ਭਣੇਵੇਂ ਦਾ ਵਿਆਹ, ਕੀ ਪਾਉਣਾ ਭਣੇਵੇਂ ਨੂੰ? ਉਹ ਕਹਿੰਦਾ, ਭੈਣੇ ਤੂੰ ਦੱਸ, ਪੈਲਸ ਦਾ ਖਰਚਾ ਸਾਰਾ ਚੁੱਕ ਜਾ, ਤੇ ਬਾਕੀ ਰਹਿ ਕੀ ਗਿਆ? ਮੁੰਦਰੀਆਂ ਪਵਾਉਣ ਨੂੰ ਤੁਸੀਂ, ਛਾਪਾਂ ਛੱਲੇ ਪਵਾਉਣ ਨੂੰ ਤੁਸੀਂ, ਤੇ ਵੇਲਣੇ ਵਿੱਚ ਦੀ ਲੰਘਾਉਣ ਵਾਸਤੇ ਭਰਾ ਰੱਖਿਆ ਵਿਚਾਰਾ। ਆਹ ਅੱਜ ਦੇ ਸਾਡੇ ਹਾਲਾਤ ਨੇ। ਆਹ ਬਜ਼ੁਰਗ ਬੈਠੇ ਨੇ, ਬਜ਼ੁਰਗ, ਇਹਨਾਂ ਨੂੰ ਪੁੱਛ ਕੇ ਵੇਖੋ ਭੈਣ ਭਰਾ ਦਾ ਕੀ ਪਿਆਰ ਹੁੰਦਾ ਸੀਗਾ। ਘਰ ਦੇ ਵਿੱਚ ਖੁਆਰੀਆਂ ਭੈਣੋ ਬਾਹਾਂ ਦੱਸਾਂ ਕਦੋਂ ਕੁ ਦੀਆਂ ਆਈਆਂ। 8-8 ਘੰਟੇ ਤੁਹਾਡਾ ਬੱਚਾ ਮੋਬਾਈਲ 'ਚ ਫਸਿਆ ਰਹੂਗਾ, ਲੇਕਿਨ 5 ਮਿੰਟ ਦਾਦੀ ਤੇ ਦਾਦੇ ਲਾਗੇ ਤੁਹਾਡਾ ਬੱਚਾ ਬਹਿਣ ਨੂੰ ਤਿਆਰ ਵਾ ਨਹੀਂ।
ਕਿੰਨੀਆਂ ਕੁ ਤੁਹਾਡੇ ਵਿੱਚ ਮੇਰੀਆਂ ਭੈਣਾਂ ਜਿਹੜੀਆਂ ਕਹਿੰਦੀਆਂ ਹੁਣ, ਪੁੱਤਰ ਤੂੰ ਸਕੂਲੋਂ ਆ ਗਿਆ, 10 ਮਿੰਟ ਰੈਸਟ ਕਰ ਲਾ, ਮੁੜ ਕੇ ਤੇਰੀ ਦਾਦੀ ਜੀ ਬੈਠੀ, 10-15 ਮਿੰਟ ਜਾ ਕੇ ਆਪਣੀ ਦਾਦੀ ਦੇ ਕੋਲ ਬਹਿ। ਭੈਣੋ, ਕਿਤੇ ਆਹ ਕੰਮ ਕਰਕੇ ਵੇਖੋ, ਬਜ਼ੁਰਗਾਂ ਕੋਲ ਕਿਤੇ ਆਪਣੇ ਬੱਚੇ ਬਿਠਾਉਣੇ ਸ਼ੁਰੂ ਕਰ ਦਿਓ। ਆਹ ਮੋਬਾਈਲ ਕੋਹੜ ਦੇ ਵਿੱਚੋਂ ਕੱਢੋ। ਇਹ ਮੋਬਾਈਲ ਮਾੜਾ ਨਹੀਂ, ਪਰ ਤੁਸੀਂ ਆਪਣੇ ਬੱਚਿਆਂ ਦੇ ਅਗਾੜੀ ਕੰਡੇ ਬੀਜਣ ਡਈਆਂ। ਇਹ ਮੈਂ ਹਰ ਸਟੇਜ ਤੇ ਬੇਨਤੀ ਕਰਦਾ ਹੁੰਨਾ, ਇਸ ਕਰਕੇ ਵੀ ਸੰਭਲ ਜਾਈਏ, ਸੰਭਲ ਜਾਈਏ। ਜਿਹੜੇ ਹਾਲਾਤ ਅੱਜ ਸਾਡੇ ਨੇ, ਇੱਕ ਡਾਕਟਰ ਦੀ ਕੱਲ੍ਹ ਮੈਂ ਰਿਪੋਰਟ ਡਿਆ ਸੀਗਾ ਪੜ੍ਹਨ, ਉਹਨੇ ਬੜਾ ਪਿਆਰਾ, ਉਹਨੇ ਨਾ ਜੀ ਇੱਕ ਪੋਸਟ ਪਾਈ। ਉਹ ਕਹਿੰਦਾ, ਮਾਂ, 4 ਸਾਲ ਤੋਂ ਲੈ ਕੇ ਤੇ 15 ਸਾਲ ਤੱਕ ਆਪਣੇ ਬੱਚੇ ਨੂੰ ਜਦੋਂ ਤੂੰ ਮੋਬਾਈਲ ਫੜਾਉਣੀ ਨਾ ਰੋਟੀ ਵੇਲੇ, ਵੀ ਪੁੱਤ ਤੇਰਾ ਰੋਟੀ ਖਾਣ ਲੱਗਦਾ, ਉਹਦੇ ਹੱਥ 'ਚ ਮੋਬਾਈਲ ਦੇ ਦਿੰਨੀ ਆ। ਉਹ ਕਹਿੰਦਾ, ਜਦੋਂ ਤੇਰਾ ਬੱਚਾ 15 ਸਾਲਾਂ ਦਾ ਹੋਇਆ, ਤੇਰੇ ਬੱਚੇ ਨੂੰ ਟੇਸਟ ਭੁੱਲ ਜਾਣਾ ਵੀ ਸਬਜ਼ੀ ਕਿਸ ਤਰ੍ਹਾਂ ਦੀ ਆ ਤੇ ਰੋਟੀ ਕਿਸ ਤਰ੍ਹਾਂ ਦੀ ਆ। ਕਿਉਂਕਿ ਉਹਨੂੰ 4-5 ਸਾਲਾਂ ਤੋਂ ਟੇਸਟ ਆਇਆ ਹੀ ਨਹੀਂ। 15 ਸਾਲਾਂ ਤੱਕ ਉਹਦਾ ਟੇਸਟ ਖਤਮ ਹੋ ਜਾਣਾ, ਉਹਨੂੰ ਕੁਝ ਨਹੀਂ ਪਤਾ ਲੱਗਣਾ ਮੇਰੀ ਮਾਂ ਕੀ ਮੈਨੂੰ ਬਣਾ ਕੇ ਦੇਣ ਡਈ ਤੇ ਕੀ ਖਵਾਉਣ ਡਈ ਆ। ਇਸ ਕਰਕੇ ਮੈਂ ਬੇਨਤੀ ਕਰਦਾ, ਸੂਲਾਂ ਨਾ ਬੀਜੋ।